ਅੰਬਾਲੇ ਸ਼ਹਿਰ ਦੇ ਲਾਗੇ ਇੱਕ ਪੰਜੋਖਰਾ ਪਿੰਡ ਹੈ ਤੇ ਇਸ ਪੰਜੋਖਰੇ ਦੇ ਵਿੱਚ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਆਏ ਹੋਏ ਨੇ ਤੇ ਉਹਨਾਂ ਦੇ ਦਰਸ਼ਨਾਂ ਵਾਸਤੇ ਸੰਗਤਾਂ ਆਉਂਦੀਆਂ ਤੇ ਦਰਸ਼ਨਾਂ ਵਾਸਤੇ ਸੰਗਤਾਂ ਆਉਂਦੀਆਂ, ਸਤਸੰਗਤ ਕਰਦੀਆਂ ਨੇ ਤੇ ਗੁਰੂ ਕੋਲੋਂ ਗਿਆਨ ਲੈ ਕੇ, ਗੁਰਮਤਿ ਲੈ ਕਰਕੇ ਆਪਣੇ ਜੀਵਨ ਦਾ ਉਧਾਰ ਕਰ ਰਹੀਆਂ ਨੇ। ਤੇ ਇਸੇ ਨਗਰ ਦੇ ਵਿੱਚ ਇੱਕ ਪੰਡਤ ਹੈ, ਇੱਕ ਬ੍ਰਾਹਮਣ ਹੈ, ਜਿਹਦਾ ਨਾਂ ਆ ਲਾਲ ਚੰਦ। ਹੁਣ ਇਹ ਲਾਲ ਚੰਦ ਜਿਹੜਾ ਪੰਡਤ ਆ ਨਾ, ਜਿਹੜਾ ਬ੍ਰਾਹਮਣ ਹੈ, ਇਹਦੇ ਮਨ ਵਿੱਚ ਈਰਖਾ ਭਰੀ ਹੋਈ ਸੀ। ਈਰਖਾ ਭਰੀ ਹੋਈ ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਦਰਬਾਰ ਅੰਦਰ ਆ ਗਿਆ ਤੇ ਦਰਬਾਰ ਦੇ ਅੰਦਰ ਜਦੋਂ ਆਇਆ ਤੇ ਗੁਰੂ ਪਾਤਸ਼ਾਹ ਜੀ ਨੂੰ ਹੁਕਮ ਕਰਦਾ ਹੈ, ਕਹਿੰਦਾ ਹੈ ਵੀ ਤੁਸੀਂ ਆਪਣਾ ਨਾਮ ਹਰਿਕ੍ਰਿਸ਼ਨ ਰੱਖ ਲਿਆ, ਵੀ ਤੁਸੀਂ ਕ੍ਰਿਸ਼ਨ ਭਗਵਾਨ ਤੋਂ ਕਿਵੇਂ ਵੱਡੇ ਹੋ ਗਏ? ਤੁਸੀਂ ਮੇਰੇ ਭਗਵਾਨ ਕ੍ਰਿਸ਼ਨ ਤੋਂ ਵੱਡਾ ਨਾਮ ਰੱਖ ਲਿਆ। ਕਿਉਂਕਿ ਇਹ ਪੰਡਤ ਨੂੰ, ਲਾਲ ਚੰਦ ਨੂੰ, ਬ੍ਰਾਹਮਣ ਨੂੰ ਆਪਣੀ ਵਿੱਦਿਆ ਦਾ ਮਾਣ ਸੀ। ਇਹਨੂੰ ਇਦਾਂ ਲੱਗਦਾ ਸੀ ਵੀ ਮੈਂ ਵੱਧ ਗਿਆਨ ਪੜ੍ਹਿਆ, ਮੇਰੇ ਕੋਲੇ ਵੱਧ ਗਿਆਨ ਹੈ, ਮੈਂ ਵੇਦਾਂ ਦਾ ਗਿਆਨ ਆ ਮੈਨੂੰ, ਮੈਨੂੰ ਗੀਤਾ ਦਾ ਗਿਆਨ ਆ, ਮੈਂ ਇਹਦੇ ਅਰਥ ਕਰਨ ਜਾਣਦਾ। ਕਿਉਂਕਿ ਈਰਖਾ ਤੇ ਹੰਕਾਰ ਇਹ ਬੰਦੇ ਦੀ ਨਿਘਾਰਤਾ ਦਾ, ਉਜਾੜ ਦਾ ਨਿਸ਼ਾਨੀਆਂ ਨੇ। ਹੁਣ ਜਿਸ ਵੇਲੇ ਆ ਕੇ ਹੁਕਮ ਕਰਦਾ ਨਾ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੂੰ ਵੀ ਛੋਟੀ ਜਿਹੀ ਉਮਰ ਦਾ ਜਵਾਕ ਹੈ, ਛੋਟੀ ਜਿਹੀ ਉਮਰ ਹੈ, ਵੀ ਇਹਨੂੰ ਕਿੱਥੇ ਗਿਆਨ ਹੋਊ, ਨਾਂ ਰੱਖ ਲਿਆ ਆਪਣਾ ਹਰਿਕ੍ਰਿਸ਼ਨ, ਵੀ ਮੇਰੇ ਕ੍ਰਿਸ਼ਨ ਭਗਵਾਨ ਤੋਂ ਨਾਂ ਵੱਡਾ ਰੱਖ ਲਿਆ। ਤੇ ਜਿਸ ਵੇਲੇ ਦਰਬਾਰ ਵਿੱਚ ਆਇਆ, ਕਹਿਣ ਲੱਗਿਆ, ਜੀ ਤੁਸੀਂ ਨਾਂ ਹਰਿਕ੍ਰਿਸ਼ਨ ਰੱਖ ਲਿਆ, ਕੀ ਤੁਹਾਨੂੰ ਵੇਦਾਂ ਦਾ ਗਿਆਨ ਹੈ? ਕੀ ਤੁਸੀਂ ਗੀਤਾ ਦੇ ਅਰਥ ਕਰ ਸਕਦੇ ਹੋ?
ਹੁਣ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਸਮਝ ਗਏ ਸੀ ਉਹਦੀ ਬੋਲੀ, ਉਹਦੀ ਅੰਦਰਲੀ ਬਿਰਤੀ ਪੜ੍ਹ ਲਈ ਸੀ ਵੀ ਇਹ ਕਿੱਥੋਂ ਬੋਲਦਾ। ਸਮਝ ਗਏ ਸੀ ਵੀ ਇਹ ਈਰਖਾ ਲੈ ਕੇ ਆਇਆ, ਸਮਝ ਗਏ ਸੀਗੇ ਵੀ ਇਹਨੂੰ ਹੰਕਾਰ ਆ ਆਪਣੇ ਵਿੱਦਿਆ ਦਾ। ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜੇ ਮੈਂ ਤੈਨੂੰ ਅਰਥ ਕਰਕੇ ਸੁਣਾਏ ਗੀਤਾ ਦੇ, ਜੇ ਮੈਂ ਪੜ੍ਹ ਕੇ ਸੁਣਾਏ, ਫਿਰ ਤੂੰ ਕਹੇਂਗਾ ਇਹਦੇ ਕੋਲੇ ਕੋਈ ਕਰਾਮਾਤ ਹੈ, ਇਹ ਤਾਂ ਗੁਰੂ ਹੈ, ਫਿਰ ਤੂੰ ਏਦਾਂ ਸਵਾਲ ਕਰੇਂਗਾ। ਕਹਿਣ ਲੱਗੇ ਵੀ ਲਾਲ ਚੰਦ, ਤੂੰ ਮੇਰੇ ਕਿਸੇ ਸਿੱਖ ਦੀ ਬਾਂਹ ਫੜ ਲਿਆ, ਤੂੰ ਕਿਸੇ ਦੀ ਬਾਂਹ ਫੜ ਲਿਆ, ਜਿਹਤੋਂ ਕਹੇ ਆਪਾਂ ਉਹ ਤੋਂ ਗੀਤਾ ਦੇ ਅਰਥ ਕਰਾ ਦਿੰਦੇ ਹਾਂ। ਹੁਣ ਆਪਣੇ ਜਣੇ ਇਹ ਬੌਲੇ ਕਮਲੇ ਨੂੰ ਲੈ ਆਇਆ ਤੇ ਇਹਦੇ ਮਨ ਦੇ ਚਾਅ ਚੜ੍ਹ ਗਿਆ, ਖੁਸ਼ੀ ਚੜ੍ਹ ਗਈ ਵੀ ਲੈ ਵੀ ਇਹ ਕਿਹੜਾ ਕਿਸੇ ਦੇ ਵੱਸ ਦੀ ਗੱਲ ਹੈ ਵੀ ਗੀਤਾ ਦੇ ਕੋਈ ਅਰਥ ਕਰ ਦੋ। ਕਹਿੰਦੇ ਆਪਣੇ ਜਣੇ ਇੱਕ ਬੌਲੇ ਜਿਹੇ ਕਮਲੇ ਦੀ ਬਾਂਹ ਫੜ ਲਿਆ, ਜਿਹਦਾ ਨਾਂ ਸੀ ਛੱਜੂ ਝੀਵਰ। ਜਿਸ ਵੇਲੇ ਬਾਂਹ ਫੜ ਕੇ ਲੈ ਕੇ ਆਇਆ ਨਾ ਹਰਿਕ੍ਰਿਸ਼ਨ ਪਾਤਸ਼ਾਹ ਜੀ ਕੋਲੇ, ਤੇ ਕਹਿਣ ਲੱਗੇ ਵੀ ਇਹ ਤੋਂ ਅਰਥ ਕਰਾਓ, ਇਹ ਤੋਂ ਗੀਤਾ ਪੜ੍ਹਾਓ, ਕਿਉਂਕਿ ਅੰਦਰ ਕੂੜ ਬੋਲਦਾ ਸੀ, ਹਉਮੈ ਬੋਲਦੇ ਸੀ। ਤੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਨੇ ਜਦੋਂ ਆਪਣੀ ਦਿਵ ਦ੍ਰਿਸ਼ਟੀ ਨਾਲ ਛੱਜੂ ਝੀਵਰ ਵੱਲ ਤੱਕਿਆ ਨਾ, ਜਦੋਂ ਆਪਣੀ ਛੜੀ ਛੱਜੂ ਝੀਵਰ ਦੇ ਮਸਤਕ ਨੂੰ ਟੱਚ ਕੀਤੀ, ਛੁਹਾਈ, ਕਹਿੰਦੇ ਗੁਰੂ ਦੀ ਐਸੀ ਰਹਿਮਤ ਹੋਈ, ਕਹਿੰਦੇ ਉਸ ਛੱਜੂ ਝੀਵਰ ਨੇ ਉਸ ਗੀਤਾ ਦੇ ਅਰਥ ਕਰਕੇ ਵਿਖਾਏ। ਤੇ ਜਿਹੜਾ ਉਹ ਬ੍ਰਾਹਮਣ ਸੀ ਨਾ ਲਾਲ ਚੰਦ, ਹੈਰਾਨ ਹੋ ਗਿਆ। ਉਹਦੇ ਕੋਲੋਂ ਅਰਥ ਸੁਣ ਕੇ ਵੀ ਬੜਾ ਹੈਰਾਨ ਹੋਇਆ ਵੀ ਇਹਨੇ ਵੀ ਗੀਤਾ ਦੇ ਅਰਥ ਕਰਤੇ, ਵੀ ਇਹਨੂੰ ਕਿਵੇਂ ਸਮਝ ਸੀ ਗੀਤਾ ਦੀ। ਕਿਉਂਕਿ ਜਿਹਨੂੰ ਗੁਰੂ ਕਿਰਪਾ ਕਰਦਾ ਨਾ, ਜਿਹਨੂੰ ਗੁਰੂ ਰਹਿਮਤ ਕਰਦਾ, ਜਿਹਨੂੰ ਮੱਤ ਦੇ ਦੇਵੇ ਗੁਰੂ, ਤੇ ਭਾਈ ਉਹ ਛੋਟੇ ਤੋਂ ਵੀ ਵੱਡਾ ਬਣ ਜਾਂਦਾ। ਗੁਰੂ ਕੋਝੀ ਮੱਤ ਤੋਂ ਉੱਚੀ ਮੱਤ ਬਖਸ਼ ਦਿੰਦਾ। ਜਿਵੇਂ ਪਾਵਨ ਬਾਣੀ ਦੇ ਅੰਦਰ ਬਚਨ ਆਉਂਦਾ, ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਦੋਂ ਗੁਰੂ ਨੇ ਮੇਰੇ ਮਸਤਕ ਉੱਤੇ ਹੱਥ ਰੱਖ ਦਿੱਤੇ ਨਾ, ਤੇ ਹੀਰਾ ਰੂਪੀ ਰਤਨ ਰੂਪੀ ਜਿਹੜਾ ਗਿਆਨ ਆ, ਉਹ ਮੇਰੇ ਹਿਰਦੇ ਅੰਦਰ ਵਸ ਗਿਆ। ਤੇ ਜਦੋਂ ਗੁਰੂ ਕਿਰਪਾ ਕਰਦਾ ਤੇ ਵੱਡਿਆਂ ਵੱਡਿਆਂ ਦੇ ਹੰਕਾਰ ਢਹਿਲੇ ਪੈ ਜਾਂਦੇ ਨੇ, ਵੱਡਿਆਂ ਵੱਡਿਆਂ ਦੀ ਈਰਖਾ ਇੱਥੇ ਦੀ ਇੱਥੇ ਪਈ ਰਹਿ ਜਾਂਦੀ ਹੈ।